ਹਾਂਜੀ,
ਕਰਣਾ ਹੁਤੋ ਸੋ ਨਾ ਕੀਓ ਪਰਿਓ ਲੋਭ ਕੈ ਫੰਦ, Nanak ਸਮਿਓ ਰਮ ਗਇਓ ਅਬ ਕਿਉ ਰੋਵਤ ਅੰਧ।
ਜੋ ਕੰਮ ਕਰਨਾ ਆਇਆ ਸੀ ਉਹ ਕਹਿੰਦੇ ਉਹ ਤਾਂ ਕੀਤਾ ਨਹੀਂ।
ਹੂੰ
ਕੀਤਾ ਕਿਉਂ ਨਹੀਂ? ਲੋਭ ਦੇ ਵਿੱਚ ਫਸੇ ਨਹੀਂ ਕੀਤਾ।
ਹੂੰ
ਪਰ ਉਹ ਲੋਭ ਕੇ ਫੰਦ, ਲੋਭ ਦੇ ਫੰਦੇ 'ਚ ਫਸਿਆ ਸੀ।
ਹੂੰ
ਲੋਭ ਦਾ ਫੰਦਾ ਭਰਮੇ ਹੁੰਦਾ, ਭਰਮ ਜਾਲ 'ਚ ਫਸਿਆ ਹੋਇਆ ਸੀ। ਜੋ ਕਰਨਾ ਆਇਆ ਸੀ ਉਹ ਕੀਤਾ ਨਹੀਂ,
ਹੂੰ
ਜੋ ਜਿਹਦੀ ਲੋੜ ਨਹੀਂ ਸੀ ਉਹ ਕਰਦਾ ਰਿਹਾ।
ਹੂੰ
ਹੁਣ ਸਮਾਂ ਰਮ ਗਿਆ, ਸਮਾਂ ਚਲਿਆ ਗਿਆ, ਉਹਨਾਂ ਹੁਣ ਹੁੰਦਾ
ਹੂੰ ਹੂੰ।
ਮਾਇਆ ਧਾਰੀ ਹੈ ਨਾ ਬੋਲਾ ਹੁਣ ਹੁੰਦਾ।
ਠੀਕ ਹੈ ਜੀ।
ਅਬ ਕਿਉਂ ਰੋਵਤ ਅੰਧ ਕਹਿੰਦੇ ਹੁਣ ਕਾਸ ਨੂੰ ਰੋਣਾ, ਜਾਂ ਸਮਾਂ ਸੀ ਜਦ ਤੱਕ ਤੈਨੂੰ ਅਕਲ ਆਈ ਨਹੀਂ, ਜਦ ਤੱਕ ਬਥੇਰਾ ਕਹਿੰਦੇ ਰਹੇ, ਜਦ ਤੱਕ ਸੁਣਿਆ ਨਹੀਂ ਕਿਸੇ ਦੀ, ਬਥੇਰੇ ਧਰਮ ਸੀ ਦੁਨੀਆ 'ਚ।
ਹੂੰ ਹੂੰ।
ਹੁਣ ਰੋਂਦਾ, ਹੁਣ ਉਹਨਾਂ ਨੂੰ ਕੌਣ ਪੁੱਛਦਾ ਤੈਨੂੰ?
ਠੀਕ ਹੈ।
ਹਾਂਜੀ।